ਜ਼ਮੀਨੀ ਵਿਵਾਦ ਦੇ ਚੱਲਦਿਆਂ ਇੱਕ ਔਰਤ ਦਾ ਵੱਢ ਦਿੱਤਾ ਗਲਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਦੇ ਫੱਤੂਵਾਲਾ ਦਾ ਪਿੰਡ ਸਾਹਮਣੇ ਆ ਰਿਹਾ, ਜਿੱਥੇ ਅ, ਇੱਕ ਦਲਿਤ ਪਰਿਵਾਰ ਦੀ ਮਹਿਲਾ ਦਾ ਸਾਢੇ ਚਾਰ ਕਿੱਲੇ ਜ਼ਮੀਨ ਪਿੱਛੇ ਗਲਾ ਵੱਢ ਦਿੱਤਾ ਗਿਆ। ਇਹ ਜ਼ਿਮੀਂਦਾਰਾਂ ਵੱਲੋਂ ਇਹ ਵੱਢ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਦਲਿਤ ਪਰਿਵਾਰ ਅ, ਜਿਹੜੇ ਨੇ ਉਹ ਇਸ ਅ, ਜ਼ਮੀਨ ਦੇ ਉੱਤੇ ਕਾਬਜ਼ ਸਨ। ਉਹਨਾਂ ਨੇ ਕਿਹਾ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜ਼ਮੀਨ ਸਾਡੀ ਸੀ। ਤਾਂ ਜਦੋਂ ਉਹ ਖੇਤਾਂ ਦੇ ਵਿੱਚ ਪਾਣੀ ਲਾਉਣ ਜਾਂਦੀਆਂ ਨੇ ਔਰਤਾਂ, ਤਾਂ ਜ਼ਿਮੀਂਦਾਰ ਦੇ ਵੱਲੋਂ ਜਿਹੜਾ ਆ ਆਪਣੇ ਸਾਥੀ ਉੱਥੇ ਲਿਜਾ ਕੇ, ਤਾਂ ਦੱਸਿਆ ਜਾ ਰਿਹਾ ਹੈ ਕਹੀ ਦੀ ਕੱਸੀ ਮਾਰ ਕੇ ਜਿਹੜਾ ਆ ਉਸ ਅ, ਮਹਿਲਾ ਦਾ ਜਿਹੜਾ ਆ ਗਲਾ ਹੀ ਵੱਢ ਦਿੱਤਾ ਜਾਂਦਾ, ਜਿਸ ਦੇ ਕਾਰਨ ਦੋ ਹੋਰ ਮਹਿਲਾਵਾਂ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ, ਤਾਂ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ।
ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਸਿਸਟਰ ਹੈ ਜੀ, ਇਹ ਕਸ਼ਮੀਰੋ ਜੀ।
ਕੀ ਨਾਂ ਇਹਨਾਂ ਦਾ? ਕੀ ਇਸ ਗੱਲ ਨੂੰ ਲੈ ਕੇ ਲੜਾਈ ਹੋਈ ਜੀ?
ਕਿਸ ਗੱਲ ਨੂੰ ਜੀ, ਜ਼ਮੀਨ ਦਾ ਸਾਡੀ ਦਾ ਰੋਲਾ ਸੀ। ਅਸੀਂ ਪਹਿਲਾਂ ਪੰਚਾਇਤ ਰਾਹੀਂ ਫੈਸਲਾ ਕਰਦੇ ਰਹੇ, ਅਸੀਂ ਸਾਡਾ ਫੈਸਲਾ ਨਹੀਂ ਹੋਇਆ। ਫਿਰ ਅਸੀਂ ਅਦਾਲਤ ਚੁੱਕ ਤੇ ਕੇਸ ਲਾਤਾ, ਉਹਨਾਂ ਵੀ ਲਾਤਾ, ਅਸੀਂ ਵੀ ਲਾਤਾ। ਸਾਨੂੰ ਅ- ਅੱਜ ਸਟੇ ਮਿਲਿਆ ਤਰੀਕ ਦਾ। ਉਹਨਾਂ ਆਖਿਆ ਵੀ ਤੁਸੀਂ ਮਹੀਨਾ ਨਾ ਉਹ ਵੜਨ ਦੇ, ਨਾ ਤੁਸੀਂ ਵੜੋ। ਇਹ ਜਦੋਂ ਜਿੰਦੇ ਫੈਸਲਾ ਹੱਕ 'ਚ ਹੋ ਜਾਏਗਾ, ਉਹ ਜ਼ਮੀਨ ਵਾਹ ਲਏਗਾ। ਤੇ ਅੱਜ ਘਰੇ ਕੋਈ ਨਹੀਂ ਬੰਦਾ ਹੈਗਾ, ਘਰੇ ਬੀਬੀਆਂ ਕੱਲੀਆਂ ਸੀ।
ਕਿੰਨੇ ਬੰਦੇ ਆਏ ਸੀ ਫਿਰ?
ਉਹ ਹੈਗੇ ਨੇ ਤੀਹ ਪੈਂਤੀ ਬੰਦੇ ਆਏ ਨੇ ਜੀ, ਕਾਪੇ ਕਿਰਪਾਨਾਂ ਲੈ ਕੇ, ਕਈ ਕੁਹਾੜੀ ਲੈ ਕੇ।
ਕੌਣ ਹੈ, ਕੀ ਨਾਂ ਨੂੰ,
ਉਹਨਾਂ ਦੇ ਜ਼ਿਮੀਂਦਾਰ ਨੇ ਜੀ, ਜ਼ਿਮੀਂਦਾਰਾਂ ਦਾ ਰੋਲਾ।
ਕਿੱਥੋਂ ਦੇ ਰਹਿਣ ਵਾਲੇ ਨੇ ਬੰਦੇ?
ਪਿੰਡ ਫੱਤੂ ਵਾਲੇ ਦੇ ਰਹਿਣ ਵਾਲੇ ਜੀ, ਢਾਣੀ ਨਾਲ ਹੀ, ਘਰ ਦੇ ਨਾਲ ਘਰ ਹੀ ਹੈ ਜੀ।
ਨਾਲ ਹੀ ਨੇ, ਸਾਡੇ ਲਾਗੇ ਦੇ ਨੇ।
ਅਸੀਂ ਬਾਹਰ ਗਏ ਚਲੇ, ਉਹ ਆਏ ਨੇ ਘਰੋਂ ਨਿਕਲ ਕੇ ਤੇ ਇਹਨਾਂ ਬੀਬੀਆਂ ਨੇ ਰੋਕਿਆ ਵੀ ਅੱਜ ਦਾ ਦਿਨ ਤੁਸੀਂ ਪੈਲੀ ਨਾ ਵੜੋ। ਉਹਨਾਂ ਆਣ ਕੇ ਧੱਕਾ ਕਰਕੇ ਤੇ ਉਹ ਮਾਰ ਕੇ ਤੇ ਇੱਕ ਦੀ ਤਾਹ ਵੱਢ ਦਿੱਤੀ ਸਾਰਾ ਜੀ, ਇੱਕ ਦਾ ਸਿਰ 'ਚ ਖੁੱਲਾ ਪਿਆ ਸਾਰਾ ਹੀ, ਇੱਕ ਦਾ ਮੋਢਾ ਵੱਢਿਆ ਪਿਆ ਸਾਰਾ ਹੀ ਜੀ।
ਇਹ ਤਿੰਨ ਤਿੰਨ ਲੇਡੀਜ਼ ਹੋਈ ਜੀ? ਇੱਕ ਦੀ ਡੈਥ ਹੋ ਗਈ, ਦੋ ਦੋ ਜ਼ਖਮੀ ਹੋਏ ਨੇ।
ਹਾਂਜੀ, ਤਿੰਨ। ਅਜੇ ਦੋ ਜ਼ਖਮੀ ਹੋਈਆਂ ਪਈਆਂ, ਉਹ ਇੱਥੇ ਹਸਪੀਟਲ ਦਾਖਲ ਕੀਤੀਆਂ ਹੋਈਆਂ ਜੀ।
ਉਹ ਕਿੱਥੇ ਨੇ? ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਸਾਡਾ ਫ- ਬਸ ਇਹੋ ਹੀ ਹੈ, ਸਾਡਾ ਵੀ ਕੋਈ ਮਸਲਾ ਹੱਲ ਇਹੋ ਹੀ ਹੋਣਾ ਚਾਹੀਦਾ, ਇਨਸਾਫ ਹੀ ਮੰਗਣੇ ਆ।
ਜਿਹੜੀ ਮਰੀਜ਼ ਦੀ ਡੈਥ ਹੋਈ ਕਸ਼ਮੀਰੋਂ, ਤੇ ਮੇਰੇ ਸਾਡਾ ਪੈਲੀ ਦਾ ਰੌਲਾ ਸੀ।
ਕੀ ਨਾਮ ਹੁੰਦਾ?
ਅਸੀਂ ਸਾਰੇ ਬੰਦੇ ਕੰਮਾਂ ਤੇ ਗਏ ਆ ਤੇ ਮਗਰੋਂ ਬੰਦੇ ਆਏ ਨੇ ਜ਼ਿਮੀਂਦਾਰ ਜਿਹੜੇ ਜਿਨ੍ਹਾਂ ਨਾਲ ਰੌਲਾ, ਸਾਨੂੰ ਸਟੇ ਮਿਲਿਆ ਕੱਲ। ਅਸੀਂ ਜਿੱਦਣ ਉਹਨਾਂ ਨੂੰ ਅਹ, ਕ- ਉਹਨਾਂ ਨੂੰ ਮਿਲਿਆ ਸੀ ਕੋ- ਦੂਜਾ ਆਰਡਰ, ਤੇ ਉਹਨਾਂ ਨੇ ਪੈਲੀ ਵਾਹੀ ਬੁਹਾਤੀ ਸੀ ਤੇ ਸਾਨੂੰ ਮਿਲਿਆ ਸਟੇ। ਅਸੀਂ ਉਹਨਾਂ ਨੇ ਵੀ ਤੁਸੀਂ ਵੜ ਨਹੀਂ ਸਕਦੇ ਪੈਲੀ 'ਚ। ਉਹਨਾਂ ਨੇ ਵੇਖਿਆ ਵੀ ਬੰਦੇ ਅੱਜ ਹੈ ਨਹੀਂ ਦੇ ਘਰੇ ਕੋਈ, ਕੰਮ ਤੇ ਸਾਰੇ ਗਏ ਨੇ। ਉਹ ਆਏ ਨੇ ਬੰਦੇ ਤੇ ਉਹਨਾਂ ਨੇ ਬੁੜੀਆਂ ਸਾਡੀਆਂ ਵੱਢ ਦਿੱਤੀਆਂ।
ਕਿਹੜੀ ਜਗ੍ਹਾ ਦਾ ਵਾ
ਇਹ ਪਿੰਡ ਫੱਤੂ ਵਾਲਾ ਜੀ।
ਇਹ ਤੁਹਾਡੇ ਕੀ ਲੱਗਦੇ?
ਇਹ ਮੇਰੀ ਵਾਈਫ ਹੈ ਜੀ।
ਤੇ ਕੀ ਗੱਲ ਕੀ ਹੋਈ ਸਾਰੀ?
ਪੈਲੀ ਦੀ ਗੱਲ ਏ ਸਾਰੀ।
ਕਿੰਨਾ ਕਿੰਨੀ ਕਿੰਨੀ ਪੈਲੀ ਹੈ ਜੀ?
ਸਾਡੇ ਕੋਲ ਸਾਢੇ ਚਾਰ ਕਿੱਲੇ ਪੈਲੀ ਏ, ਤੇ ਪਹਿਲਾਂ ਸਾਡੇ ਦੂਜਾ ਰ- ਰੌਲਾ ਸੀ, ਫਿਰ ਜਿਹੜੀ ਸਾਡੇ ਸਾਡੇ ਕੋਲ ਹੈਗੀ ਡੇਢ ਕਿੱਲਾ, ਪੌਣੇ ਦੋ ਕਿੱਲੇ, ਉਹਨਾਂ ਦਾ ਰੌਲਾ ਸਾਡਾ।
ਇਹ ਕਿੰਨਾ ਵੱਲੋਂ ਤੁਹਾਨੂੰ ਪੈਲੀ ਦਿੱਤੀ ਗਈ ਆ?
ਸਾਨੂੰ ਪਹਿ- ਭੂਮੀ ਦਾਨ ਵੱਲੋਂ ਦਿੱਤੀ ਗਈ, ਭੂਮੀ ਦਾਨ ਵੱਲੋਂ।
ਦਾਨ ਹੋਈ।
ਕਿੰਨੇ ਟਾਈਮ ਪਹਿਲਾਂ ਹੋਈ ਸੀ?
ਇਹ ਪਹਿਲਾਂ ਸਾਡੇ ਪਿਓ ਦਾਦਿਆਂ ਦੇ ਵੇਲੇ ਦੀ ਹੈ ਜੀ।
ਫਿਰ ਵੀ ਕਿੰਨਾ ਟਾਈਮ, ਪੰਜਾਹ ਸਾਲ, ਸੱਠ ਸਾਲ?
ਪੰਜਾਹ ਸੱਠ ਸਾਲ ਹੋ ਗਏ।
ਮੈਂ ਜ਼ਿਆਦਾ ਦੇਰ ਹੀ ਹੋ ਗਿਆ ਹੋਣਾ ਜੀ।
ਕੋਰਟ ਕੇਸ ਚੱਲ ਰਿਹਾ ਸੀ?
ਹਾਂਜੀ, ਕੋਰਟ ਕੇਸ ਸਾਡਾ ਚੱਲਦਾ ਪਿਆ ਜੀ।
ਤੁਹਾਨੂੰ ਕੋਰਟ ਵੇਲੇ ਆਰਡਰ?
ਹਾਂਜੀ, ਕੋਰਟ ਨੇ ਸਾਨੂੰ ਸਟੇ ਦਿੱਤਾ।
ਅ, ਤੇ ਫੱਤੂ ਵਾਲਾ ਪਿੰਡ ਹੈ ਜੀ, ਉੱਥੇ ਅ, ਜ਼ਮੀਨ ਦਾ ਕੋਈ ਵਿਵਾਦ ਚੱਲ ਰਿਹਾ ਸੀਗਾ, ਆਪਸ ਵਿੱਚ ਝਗੜਾ ਸੀਗਾ। ਉਹਦੇ ਵਿੱਚ ਕੁਝ ਜਣੇ ਇਕੱਠੇ ਹੋ ਕੇ ਉਹਨੂੰ ਜ਼ਮੀਨ ਤੇ ਅ, ਆਪਦੀ ਅ, ਜਿਹੜਾ ਕਬਜ਼ਾ ਕਰਨ ਚੱਲੇ, ਜਿਹੜੇ ਜਿਹੜੀ ਡਿਸਪਿਊਟਡ ਜਗ੍ਹਾ ਸੀ ਉੱਥੇ ਚੱਲੇ ਸੀ। ਦੂਸਰੇ ਪਾਸੇ ਕੁਝ ਔਰਤ ਔਰਤਾਂ ਸੀ, ਉਹਨਾਂ ਨੇ ਰੋਕਿਆ, ਆਪਸੀ ਤਕਰਾਰ ਹੋਇਆ, ਇਹਨਾਂ ਨੇ ਉਹਨਾਂ ਦੇ ਸੱਟਾਂ ਮਾਰੀਆਂ, ਜਿਸ ਦੇ ਵਿੱਚ ਇੱਕ ਕਸ਼ਮੀਰੋ ਵਾਈਫ ਆਫ ਕਾਲਾ ਸਿੰਘ ਤੇ ਉਹਦੀ ਡੈਥ ਹੋ ਗਈ ਤੇ ਇੱਕ ਨਿੱਕੋ ਵਾਈਫ ਆਫ ਮੱਘਰ ਸਿੰਘ, ਉਹ ਇੰਜਰਡ ਹੈ ਤੇ ਉਹ ਹਸਪੀਟਲ ਦਾਖਲ ਹੈ, ਤੇ ਇੱਕ ਹੋਰ ਸੁ- ਅ, ਸੁਖਵਿੰਦਰ ਕੌਰ ਸੁਖੀ ਡਾਟਰ ਆਫ ਰਾਜਕੁਮਾਰ, ਉਹ ਵੀ ਦਾਖਲ ਹੈ ਜੀ। ਤੇ ਇਹਨਾਂ ਦਾ ਜਿਹੜਾ ਵਿਵਾਦ ਚੱਲ ਰਿਹਾ ਸੀ, ਉਸ ਸੰਬੰਧੀ ਇਹਨਾਂ ਨੇ ਆ ਜਿਹੜਾ ਲੜਾਈ ਝਗੜਾ ਹੋਇਆ।
ਸਰ, ਟੋਟਲ ਕਿੰਨੀ ਜ਼ਮੀਨ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ?
ਇਹ ਸਾਢੇ ਚਾਰ ਕਿੱਲੇ ਦੀ ਜਿਹੜੀ ਉਸ।